ਦੀਪਕ ਜੀ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਕਹਿੰਦੇ ਵੀ ਅਕਾਲੀ ਦਲ ਦੀ ਬੈਠਕ, ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਤੋਰਨ ਦਾ ਕਹਿੰਦੇ ਹੋਵੇਗਾ ਗੁਪਤ ਫੈਸਲਾ।
ਰਾਜਕਰਨ ਜੀ, ਇਸ ਤਰ੍ਹਾਂ ਕਿ ਆਪਾਂ ਕੱਲ ਵੀ ਗੱਲ ਕਰਕੇ ਹਟੇ ਹਾਂ, ਜਦੋਂ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਦਾ ਤੈਅ ਹੋਇਆ ਕਿ ਉਹ ਵਿਦੇਸ਼ ਚਲੇ ਗਏ ਨੇ, ਉਹ ਤੋਂ ਹਵਾਲੇ ਨਾਲ ਆਪਾਂ ਗੱਲ ਕਰਦੇ ਸੀ ਕਿ ਕੁਝ ਹੁਣ ਪਿੱਛੋਂ ਸਾਰਾ ਕੁਝ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਜਿਹਦੇ ਵਿੱਚ ਅਹਿਮ ਤੌਰ ਤੇ ਸੱਤ ਮੈਂਬਰੀ ਕਮੇਟੀ ਵਾਲਾ ਜਿਹੜਾ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਕਿਹਾ ਕਿ ਵਰਕਿੰਗ ਕਮੇਟੀ ਨੂੰ ਲੋੜ ਹੋਵੇ ਤਾਂ ਉਹ ਆਪਣੀ ਮਰਜ਼ੀ ਅਨੁਸਾਰ ਸੱਤ ਮੈਂਬਰੀ ਕਮੇਟੀ 'ਚ ਵਾਧਾ ਕਰ ਸਕਦੇ।
ਹੂੰ ਹੂੰ ਹੂੰ
ਤੇ ਉਹਨਾਂ ਦੇ ਉਹਨਾਂ ਨੂੰ ਗਿਆਨ ਹੋ ਜੇ ਇੱਕੋ ਦਿਨ ਹੋਇਆ ਸੀ ਕਿ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਬੈਠਕ ਰੱਖ ਵੀ ਲਈ,
ਰੱਖ ਵੀ ਲਈ।
ਸੋ ਇਹਦਾ ਮਤਲਬ ਇਹ ਉਹੀ ਹੋਣ ਜਾ ਰਿਹਾ ਜਿਸ ਦਾ ਖਦਸ਼ਾ ਸੀਗਾ ਜਾਂ ਜਿਸ ਗੱਲ ਵੱਲ ਇਸ਼ਾਰਾ ਗਿਆਨੀ ਹਰਪ੍ਰੀਤ ਸਿੰਘ ਵੀ ਕਰ ਰਹੇ ਸੀਗੇ ਕਿ ਭਾਈ ਇਹ ਕਾਰਵਾਈਆਂ ਹੋਣੀਆਂ ਨੇ। ਵੈਸੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਾਮਲੇ ਤੇ ਜੇਕਰ ਕੋਈ ਫੈਸਲਾ ਵੀ ਲੈਣਾ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਅੰਤਰਿਮ ਕਮੇਟੀ 'ਚ ਲਿਆ ਜਾ ਸਕਦਾ, ਤੇ ਉਹਦੇ ਵਿੱਚ ਵੀ ਉਹ ਪਹਿਲਾਂ ਹੀ ਇਸ਼ਾਰਾ ਹੋ ਚੁੱਕਿਆ ਕਿ ਜੀ ਹੋ ਸਕਦਾ ਉਹ 'ਚ ਦੋਸ਼ ਪੱਤਰ ਆ ਜਾਵੇ, ਉਸ ਉਸ ਦੇ ਉੱਤੇ ਕਾਰਵਾਈ ਹੋ ਜਾਵੇ ਤੇ ਉਹਨੂੰ ਲਾਂਭੇ ਕਰ ਦਿੱਤਾ ਜਾਵੇ, ਫਿਰ ਉਸ ਤੋਂ ਬਾਅਦ ਨਵੀਂ ਨਵੇਂ ਜਥੇਦਾਰ ਦੀ ਪੱਕੀ ਨਿਯੁਕਤੀ ਕਰ ਦਿੱਤੀ ਜਾਵੇ ਤੇ ਜਦ ਤੱਕ ਜਥੇਦਾਰ ਰਘਬੀਰ ਸਿੰਘ ਪਰਤਣ ਤਦ ਤੱਕ ਇਹ ਸਾਰਾ ਕੰਮ ਹੋ ਜਾਵੇ।
ਹੂੰ
ਪਰ ਜਦੋਂ ਆਪਾਂ ਨੂੰ ਇਹ ਗੱਲ ਪਤਾ ਹੈ ਕਿ ਬੇਸ਼ੱਕ ਇਹ ਸ਼੍ਰੋਮਣੀ ਕਮੇਟੀ 'ਚ ਹੁੰਦਾ ਹੈ ਪਰ ਉਹਦੇ ਫੈਸਲੇ ਅਕਾਲੀ ਦਲ ਦੀ ਲੀਡਰਸ਼ਿਪ, ਖਾਸ ਕਰ badal ਪਰਿਵਾਰ ਲੈਂਦਾ ਹੈ, ਤੇ ਫਿਰ ਅੱਜ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਹੋਣੀ ਹੈ, ਕੀ ਉਹਦੇ ਵਿੱਚ ਇਹ ਗੁਪਤ ਏਜੰਡਾ ਹੋਏਗਾ?
ਹੂੰ ਹੂੰ
ਵੈਸੇ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੀ ਬੈਠਕ ਦੇ ਹਵਾਲੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਮੀਡੀਆ ਨਾਲ ਇਹ ਗੱਲ ਸਾਂਝੀ ਕੀਤੀ ਹੈ ਕਿ ਬਿਲਕੁਲ ਜੀ ਅਸੀਂ ਅੱਜ ਵਰਕਿੰਗ ਕਮੇਟੀ ਦੀ ਬੈਠਕ ਕਰ ਰਹੇ ਹਾਂ, ਚੰਡੀਗੜ੍ਹ ਦੇ ਪਾਰਟੀ ਦੇ ਮੁੱਖ ਦਫ਼ਤਰ 'ਚ ਢਾਈ ਵਜੇ ਬੈਠਕ ਹੋਏਗੀ। ਉਹ ਕਹਿੰਦੇ ਇਸ ਬੈਠਕ ਦੇ ਵਿੱਚ ਅਸੀਂ ਜਿਹੜਾ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਤੇ ਹਮਲਾ ਹੋਇਆ ਉਸ ਸਥਿਤੀ ਨੂੰ ਵੀ ਭਾਫਾਂਗੇ, ਉਸ ਤੇ ਵੀ ਚਰਚਾ ਕਰਾਂਗੇ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਵਿਗੜ ਰਹੀ ਹੈ ਉਹ ਵੀ ਏਜੰਡਾ ਹੈਗਾ, ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਹੈ, ਭਰਤੀ ਮੁਹਿੰਮ, ਉਹ ਵੀ ਏਜੰਡੇ ਤੇ ਹੈਗਾ। ਤੇ ਇਸੇ ਤਰ੍ਹਾਂ ਉਹ ਕਹਿੰਦੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਵਿੱਚ ਜਿਹੜੀ ਗੜਬੜ ਹੈ ਉਸ ਨੂੰ ਲੈ ਕੇ ਵੀ ਮੰਥਨ ਹੋਣਾ। ਸੋ ਇਹਦੇ ਵਿੱਚ ਕਿਤੇ ਨਹੀਂ ਉਹਨਾਂ ਨੇ ਇਹ ਏਜੰਡਾ ਦਿੱਤਾ ਕਿ ਹਾਂ ਇਹਨਾਂ ਏਜੰਡਿਆਂ ਤੇ ਗੱਲ ਹੋਣੀ ਹੈ, ਪਰ ਮੰਨਿਆ ਜਾ ਰਿਹਾ ਕਿ ਦੋ ਅਹਿਮ ਏਜੰਡੇ ਆਉਣਗੇ, ਜਿਨ੍ਹਾਂ ਚੋਂ ਇੱਕ ਸਿੱਧੇ ਰੂਪ 'ਚ ਹੋਏਗਾ ਕਿ ਜਥੇਦਾਰ ਸਾਹਿਬ ਦੇ ਹੁਕਮਾਂ ਨੂੰ ਮੰਨ ਲਈਏ ਜੀ, ਆਪਾਂ ਸੱਤ ਮੈਂਬਰੀ ਕਮੇਟੀ 'ਚ ਰਲੇਵਾਂ ਕਰ ਲਈਏ।
ਹੂੰ
ਹੁਣ ਹੁਕਮ ਮੰਨ ਲਏ ਜਾਣਗੇ।
ਠੀਕ ਹੈ।
ਜਦੋਂ ਜਥੇਦਾਰ ਸਾਹਿਬ ਇਹ ਕਹਿੰਦੇ ਸੀ ਕਿ ਸੱਤ ਮੈਂਬਰੀ ਕਮੇਟੀ ਨੂੰ ਅਧਿਕਾਰ ਸੌਂਪੀ ਤੋਂ ਜਦ ਕਹਿੰਦੇ ਸੀ ਸਾਨੂੰ ਕਾਨੂੰਨੀ ਅੜਚਣ ਹੈ ਜੀ, ਸਾਨੂੰ ਤਕਨੀਕੀ ਮਸਲਾ ਹੈ ਜੀ।
ਹੂੰ
ਹੁਣ ਜਦੋਂ ਉਹ 'ਚ ਆਪਣੇ ਮੈਂਬਰ ਰਲਾ ਕੇ ਉਹਨੂੰ ਪ੍ਰਵਾਨਗੀ ਦਓਗੇ ਫਿਰ ਅੜਿੱਕਾ ਨਹੀਂ।
ਨਾ।
ਸੋ ਅੱਜ ਇਹ ਤੈਅ ਮੰਨਿਆ ਜਾ ਰਿਹਾ ਕਿ ਅੱਜ ਸੱਤ ਮੈਂਬਰੀ ਕਮੇਟੀ ਦਾ ਦੇ ਵਿੱਚ ਆਪਣੇ ਪੰਦਰਾਂ ਵੀਹ ਮੈਂਬਰੇ ਪਾ ਕੇ ਉਸ ਨੂੰ ਇੱਕ ਤਰ੍ਹਾਂ ਨਾਲ ਭੋਗ ਪਾ ਦੇਣਗੇ ਜਾਂ ਉਹਦਾ ਸਰੂਪ ਬਦਲ ਦੇਣਗੇ ਜਾਂ ਉਹਦੀ ਬਣਤਰ ਬਦਲ ਦੇਣਗੇ ਜਾਂ ਦਿਖਾਉਣ ਨੂੰ ਕਹਿਣਗੇ ਲਓ ਜੀ ਜਥੇਦਾਰ ਸਾਹਿਬ ਦੇ ਹੁਕਮਾਂ ਤੇ ਅਸੀਂ ਪੂਰ ਪਾਤਰ ਨੇ ਕਿਹਾ ਸੀਗਾ ਕਿ ਤੁਸੀਂ ਇਹ 'ਚ ਲੋੜ ਅਨੁਸਾਰ ਵਾਧਾ ਕਰ ਲਓ।
ਹੂੰ
ਉਸੇ ਦੇ ਨਾਲ ਮੰਨਿਆ ਜਾ ਰਿਹਾ ਕਿ ਗੁਪਤ ਏਜੰਡਾ ਵੀ ਆਏਗਾ ਵੀ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਂਭੇ ਕੀਤਾ ਜਾਵੇ, ਤੇ ਉਹਨਾਂ ਦੀ ਥਾਂ ਤੇ ਨਿਯੁਕਤੀ ਕਿਹਨੂੰ ਕਰਨੀ ਹੈ ਉਸ ਦੇ ਉੱਤੇ ਵੀ ਗੁਪਤ ਫੈਸਲਾ ਹੋਏਗਾ, ਉਹ ਕੋਈ ਲਿਖਤੀ ਰਿਕਾਰਡ 'ਚ ਨਹੀਂ ਹੋਏਗਾ।
ਹੂੰ।
ਕਿਹਾ ਜਾ ਰਿਹਾ ਕਿ ਉਸ ਤੋਂ ਬਾਅਦ ਫਿਰ ਆਉਂਦੇ ਦਿਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਬੈਠਕ ਬੁਲਾਏਗੀ ਤੇ ਉਹਦੇ ਵਿੱਚ ਉਸ ਜਿਹੜੀ ਤਿੰਨ ਮੈਂਬਰੀ ਕਮੇਟੀ ਨੇ ਇਕੱਠਾ ਕੀਤਾ ਦਸਤਾਵੇਜ਼, ਉਹਦੇ ਹਵਾਲੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਣਗੀਆਂ। ਸੋ ਇੱਕ ਪਾਸੇ ਸਭ ਦੀਆਂ ਨਜ਼ਰਾਂ ਅੱਜ ਅਕਾਲੀ ਦਲ ਦੀ ਇਸ ਵਰਕਿੰਗ ਕਮੇਟੀ ਤੇ ਹੋਣਗੀਆਂ, ਦੂਏ ਪਾਸੇ ਮਸਤੂਆਣਾ ਹੋਣਗੀਆਂ।
ਠੀਕ ਹੈ।
ਮਸਤੂਆਣਾ ਵਿਖੇ ਸਾਲਾਨਾ ਬਰਸੀ ਮੇਲ ਜਿਹੜਾ ਹੁੰਦਾ ਹੈ, ਉਸ ਮੌਕੇ ਦੇ ਉੱਤੇ ਵੱਡੇ ਇਕੱਠ ਹੁੰਦੇ ਨੇ, ਜਿਵੇਂ ਉਸੇ ਇਕੱਠ ਦੇ ਵਿੱਚ ਸੁਧਾਰ ਲਹਿਰ ਵਾਲੇ ਆਪਣਾ ਇਕੱਠ ਰੱਖ ਰਹੇ ਨੇ
ਹੂੰ।
ਤੇ ਉੱਥੋਂ ਜਿਹੜੀ ਰਵਾਇਤੀ ਸਟੇਜ ਲੱਗਦੀ ਹੈ, ਪਤਾ ਲੱਗ ਰਿਹਾ ਉਸ ਸਟੇਜ ਤੋਂ ਮੁੱਖ ਬੁਲਾਰਿਆਂ ਚੋਂ ਗਿਆਨੀ ਹਰਪ੍ਰੀਤ ਸਿੰਘ ਅੱਜ ਮੁੱਖ ਬੁਲਾਰੇ ਵਜੋਂ ਹੋਣਗੇ।
ਹੂੰ।
ਸੋ ਉਹ ਹੁਣ ਅੱਜ ਜਦੋਂ ਤਕਰੀਰ ਕਰਨਗੇ ਤਾਂ ਉਹ ਇਸ ਮਸਲੇ ਦੇ ਉੱਤੇ ਵੀ ਹੋ ਸਕਦਾ ਹੈ ਨਿਸ਼ਾਨਦੇਹੀ ਕਰਨ ਜੋ ਪਿਛਲੇ ਦਿਨਾਂ 'ਚ ਵਾਪਰਿਆ, ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਦਾ ਰੱਦ ਹੋਣਾ, ਇਹ ਸਾਰੀ ਕਾਰਵਾਈ। ਸੋ ਇਸ ਲਈ ਸਭ ਦੀਆਂ ਨਜ਼ਰਾਂ ਉੱਥੇ ਵੀ ਰਹਿਣਗੀਆਂ। ਦੂਸਰੇ ਪਾਸੇ ਇਹ ਵੀ ਮੰਨਿਆ ਜਾ ਰਿਹਾ ਕਿ ਸੁਧਾਰ ਲਹਿਰ ਵਾਲਿਆਂ ਨੇ ਕਿਸੇ ਸਮੇਂ ਪਹੁੰਚ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੱਕ ਕਿ ਜਥੇਦਾਰ ਸਾਹਿਬ ਤੁਸੀਂ ਰਾਜਨੀਤਿਕ ਤੌਰ ਤੇ ਆ ਜਾਓ, ਤੁਸੀਂ ਪਾਰਟੀ ਅਸੀਂ ਨਵੀਂ ਬਣਾਉਂਦੇ ਹਾਂ, ਤੁਸੀਂ ਉਹਦੀ ਵਾਗਡੋਰ ਸੰਭਾਲੋ, ਪ੍ਰਧਾਨਗੀ ਕਰੋ। ਤੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੇ ਸਪਸ਼ਟ ਜਵਾਬ ਦਿੱਤਾ ਸੀ ਕਿ ਮੈਂ ਧਾਰਮਿਕ ਖੇਤਰ 'ਚ ਕੰਮ ਕਰਨਾ, ਮੈਂ ਰਾਜਨੀਤਿਕ ਖੇਤਰ 'ਚ ਨਹੀਂ ਆਉਣਾ।
ਨਹੀਂ ਆਉਣਾ।
ਜਿਹੜੇ ਸੁਧਾਰ ਲਹਿਰ ਵਾਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣਾ ਲੀਡਰ ਬਣਾ ਕੇ ਮੂਹਰੇ ਲਾਉਣਾ ਚਾਹੁੰਦੇ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਧਾਰਮਿਕ ਖੇਤਰ 'ਚ ਕੰਮ ਕਰਨਾ ਚਾਹੁੰਦੇ ਸੀ। ਕੀ ਸੁਧਾਰ ਲਹਿਰ ਵਾਲਿਆਂ ਨੇ ਆਪ ਬਦਲ ਲਿਆ ਕਿ ਜੇ ਜਥੇਦਾਰ ਸਾਹਿਬ ਨਹੀਂ ਆਉਂਦੇ ਤਾਂ ਆਪਾਂ ਉਹਨਾਂ ਕੋਲ ਚਲੇ ਜਾਈਏ? ਕੀ ਸੁਧਾਰ ਲਹਿਰ ਵਾਲੇ ਅੱਜ ਮਤਲਬ ਇੱਥੇ ਮਸਤੂਆਣਾ ਜਾ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਬੈਠਣਗੇ ਕਿ ਲਓ ਜੀ, ਜੇ ਤੁਸੀਂ ਧਾਰਮਿਕ ਖੇਤਰ 'ਚ ਅੱਗੇ ਵਧਣਾ ਤਾਂ ਅਸੀਂ ਵੀ ਤੁਹਾਡੇ ਨਾਲ ਪਹਿਲਾਂ ਧਾਰਮਿਕ ਖੇਤਰ 'ਚ ਅੱਗੇ ਵਧ ਜਾਂਦੇ।
ਹੂੰ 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 ਹੂੰ।
ਕਹਿਣ ਤੋਂ ਭਾਵ ਗਿਆਨੀ ਹਰਪ੍ਰੀਤ ਸਿੰਘ ਹੋਰੀ ਜੇ ਸਿੱਧੇ ਰਾਜਨੀਤਿਕ ਤੌਰ ਤੇ ਸਾਹਮਣੇ ਨਹੀਂ ਆ ਰਹੇ, ਕੀ ਉਹ ਧਾਰਮਿਕ ਚੋਣਾਂ ਜਿਹੜੀਆਂ ਐਸਜੀਪੀਸੀ ਦੀਆਂ ਹੋਣਗੀਆਂ ਉਹਦੇ ਵਿੱਚ ਅਹਿਮ ਰੋਲ ਨਿਭਾਉਣਗੇ ਤੇ ਸੁਧਾਰ ਲਹਿਰ ਵਾਲੇ ਉਸ ਦੇ ਰਾਹੀਂ ਐਂਟਰੀ ਕਰਨਾ ਚਾਹਣਗੇ? ਸੋ ਅੱਜ ਮਸਤੂਆਣਾ ਸੁਧਾਰ ਲਹਿਰ ਦਾ ਇਕੱਠ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਤਕਰੀਰ ਇਹ ਵੀ ਕਾਫੀ ਕੁਝ ਤੈਅ ਕਰੇਗੀ ਕਿ ਆਉਣ ਵਾਲੇ ਦਿਨਾਂ 'ਚ ਪੰਥਕ ਸਿਆਸਤ, ਅਕਾਲੀ ਸਿਆਸਤ ਕਿਸ ਪਾਸੇ ਨੂੰ ਅੱਗੇ ਵਧੇਗੀ।
ਹੂੰ। ਕੀ ਲੋਕ ਤਵੱਕੋ ਰੱਖਦੇ ਨੇ ਜਥੇਦਾਰ ਰਘਬੀਰ ਸਿੰਘ ਹੁਣੀ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ ਖੜਨਗੇ ਜਾਂ ਆਮ ਲੋਕ ਖੜਨਗੇ, ਕਿ ਸਾਰੇ ਜਾਣੇ ਉਦਾਂ ਹੀ ਦੇਖਣਗੇ ਜਿੱਦਾਂ ਜਥੇਦਾਰ ਰਣਜੀਤ ਸਿੰਘ ਹੁਣਾਂ ਨੂੰ ਲਾਹਿਆ ਗਿਆ ਸੀਗਾ ਤੇ ਫਿਰ ਉਹੀ ਉਹੀ ਸਾਰਾ ਕੁਝ ਸੀਨ ਆ ਰਿਹਾ ਦੁਬਾਰਾ?
ਦੇਖੋ, ਕਿਸੇ ਸਮੇਂ ਇਹ ਵੀ ਸੀਗਾ ਕਿ ਇਹ ਜਥੇਦਾਰ ਗਿਆਨੀ ਫੂਲਾ ਸਿੰਘ ਹੋਣੀ ਬਣ ਗਏ, ਹੈਨਾ, ਫੇਰ ਫਿਰ ਹੁਣ ਗਿਆਨੀ ਰਘਬੀਰ ਸਿੰਘ ਬਾਰੇ ਫਿਰ ਲੋਕ ਗਿਆਨੀ ਗੁਰਬਚਨ ਸਿੰਘ ਵਾਲੀਆਂ ਗੱਲਾਂ ਕਰਨ ਲੱਗ ਪਏ।
ਹੂੰ, ਜਦੋਂ ਦਸੰਬਰ 'ਚ ਫੈਸਲਾ ਲਿਆ। ਹੂੰ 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 ਹੂੰ
ਤੋ ਇਸ ਤਰ੍ਹਾਂ ਜਦੋਂ ਸਥਿਤੀ ਆਉਂਦੀ ਹੈ ਫਿਰ ਬਹੁਤ ਫਿਕਰ ਹੁੰਦੀ ਹੈ। ਬੇਸ਼ੱਕ ਹੁਣ ਤੱਕ ਇਹ ਲੱਗਦਾ ਰਿਹਾ ਕਿ ਆਪਸ ਦੇ ਵਿੱਚ ਤਾਲਮੇਲ ਅਜੇ ਵੀ ਬਰਕਰਾਰ ਹੈ, ਜਿਸ ਤਰ੍ਹਾਂ ਅਠਾਈ ਤਰੀਕ ਦੀ ਬੈਠਕ ਰੱਖੀ ਗਈ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਤੇ ਕਿਹਾ ਗਿਆ ਸੀਗਾ ਜਥੇਦਾਰ ਰਘਬੀਰ ਸਿੰਘ ਹੋਰਾਂ ਵੱਲੋਂ ਕਿ ਕਿਹੜੀ ਜਾਂਚ ਦੀ ਲੋੜ ਰਹਿ ਗਈ, ਤਿੰਨ ਮੈਂਬਰੀ ਕਮੇਟੀ ਦੀ ਕੀ ਲੋੜ ਹੈ। ਪਰ ਜਦੋਂ ਹੁਣ ਜਾਣ ਤੋਂ ਪਹਿਲਾਂ, ਇੰਗਲੈਂਡ ਜਾਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਜੀ, ਜਦੋਂ ਤਿੰਨ ਮੈਂਬਰੀ ਕਮੇਟੀ ਦਾ ਸਵਾਲ ਆਇਆ, ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਸਵਾਲ ਆਇਆ, ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਸੀਗਾ ਕਿ ਦੇਖੋ ਜੀ, ਅਹੁਦੇ ਦੀ ਮਰਿਆਦਾ ਰੱਖਣੀ ਜ਼ਰੂਰੀ ਹੈ, ਮਤਲਬ ਤੁਸੀਂ ਉਸ ਦਿਨ ਕਮੇਟੀ ਖਾਰਜ ਨਹੀਂ ਕੀਤੀ।
ਹੂੰ।
ਸੋ ਇਸ ਲਈ ਕੀ ਇਹ ਸਾਰਾ ਕੁਝ ਜਾਂ ਜਿਵੇਂ ਸੱਤ ਮੈਂਬਰੀ ਕਮੇਟੀ ਨੂੰ ਕਹਿਤਾ, ਉਦੋਂ ਕਿਹਾ ਸੀਗਾ ਕਿ ਇਹ ਕਮੇਟੀ ਨਿਗਰਾਨੀ ਕਮੇਟੀ ਹੋਏਗੀ, ਇਹਦੀ ਨਿਗਰਾਨੀ 'ਚ ਭਰਤੀ ਹੋਏਗੀ, ਤੇ ਜਿਹੜੀ ਲੀਡਰਸ਼ਿਪ ਨੂੰ ਤੁਸੀਂ ਕਹਿ ਰਹੇ ਹੋ ਕਿ ਰਲਾ ਲਓ ਵਰਕਿੰਗ ਕਮੇਟੀ, ਇਹਦਾ ਤੁਸੀਂ ਵਰਕਿੰਗ ਕਮੇਟੀ ਨੂੰ ਬੜੀ ਕਰ ਰਹੇ ਹੋ ਜਿਸ ਨੂੰ ਤੁਸੀਂ ਕਹਿ ਰਹੇ ਸੀ ਆਧਾਰਹੀਣ ਨੇ ਲੀਡਰ ਤਾਂ। ਸੋ ਇਹ ਚੀਜ਼ਾਂ ਨੇ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਨੂੰ ਹੁਣ ਦੂਰ ਕਰ ਦਿੱਤਾ ਹੈ। ਤੇ ਉਹਦੇ ਵਿੱਚ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਅੱਜ ਇੱਧਰ ਅਕਾਲੀ ਦਲ ਦੀ ਬੈਠਕ 'ਚ ਕੀ ਹੁੰਦਾ ਤੇ ਉੱਧਰ ਪੰਥਕ ਸਟੇਜਾਂ ਤੇ ਕੀ ਹੁੰਦਾ। ਸੋ ਉਸ ਤੋਂ ਬਾਅਦ ਫਿਰ ਸੰਗਤ, ਅਵਾਮ, ਕੌਮ ਤੇ ਪੰਜਾਬ ਤੈਅ ਕਰ ਲੇਗਾ ਜੀ ਕਿ ਉਹਨੇ ਕੀ ਕਰਨਾ। ਵੈਸੇ ਰਾਜਨੀਤਿਕ ਤੌਰ ਤੇ ਸੁਧਾਰ ਲਹਿਰ ਵਾਲੇ ਇੰਨੀ ਆਸ ਉਮੀਦ ਨਾ ਰੱਖਣ, ਜੇ ਮਤਲਬ ਕਿ ਜੇ ਉਹਨਾਂ ਨੇ ਪਹਿਲਾਂ ਹੀ ਪੂਰ ਚੜ੍ਹਨਾ ਹੋਣਾ ਤਾਂ ਪਹਿਲਾਂ ਵੀ ਢੀਂਡਸਾ ਨੇ ਦਰ ਬਣਾ ਕੇ ਦੇਖਿਆ ਹੀ ਹੈ। ਸੋ ਇਹ ਇਸ ਲਈ ਇਹ ਇਹ ਸਾਰੇ ਲੀਡਰ ਚਾਹੇ ਉੱਧਰ ਨੇ ਚਾਹੇ ਇੱਧਰ ਨੇ, ਲੋਕਾਂ ਦੀ ਨਜ਼ਰਾਂ ਤੋਂ ਕਾਫੀ ਹੁਣ ਮਤਲਬ ਕਿ ਇਹ ਦੂਰ ਹੋ ਚੁੱਕੇ ਨੇ।
ਸਹੀ ਗੱਲ ਹੈ। ਉੱਤਰ ਬਿਲਕੁਲ।
ਪਰ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਅਜੇ ਵੀ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋਵੇ, ਖਾਸ ਕਰ ਪੰਜਾਬੀ ਪੰਜਾਬ ਦੇ ਮੁੱਦਿਆਂ ਦੇ ਹਵਾਲੇ ਨਾਲ, ਪੰਜਾਬ ਪੱਖੀ ਮੁੱਦਿਆਂ ਦੇ ਹਵਾਲੇ ਨਾਲ, ਪੰਥਕ ਪਹਿਲੂਆਂ ਦੇ ਹਵਾਲੇ ਨਾਲ, ਸਿੱਖ ਮਸਲਿਆਂ ਦੇ ਹਵਾਲੇ ਨਾਲ ਉਹਨਾਂ ਦੀ ਚਾਰਜੋਈ ਕਰਨ ਲਈ ਕੋਈ ਤਾਂ ਧਿਰ ਹੋਵੇ।
ਹੂੰ ਹੂੰ
ਸੋ ਉਸ ਰੂਪ ਦੇ ਵਿੱਚ ਅਜੇ ਵੀ ਕੋਈ ਦੋਵੇਂ ਪਾਸਿਓਂ ਚਾਰਜੋਈ ਹੁੰਦੀ ਨਜ਼ਰ ਨਹੀਂ ਆਉਂਦੀ, ਉਹ ਸੁਹਿਰਦਤਾ ਨਜ਼ਰ ਨਹੀਂ ਆਉਂਦੀ।
ਹੂੰ ਜੀ, ਉਹ ਸਪੇਸ ਅਜੇ ਵੀ ਉਦਾਂ ਦੀ ਉਦਾਂ ਹੀ ਖਾਲੀ ਪਈ ਹੋਈ ਆ।
ਬਿਲਕੁਲ।